ਮੁੰਬਈ ਦੇ ਰਹਿਣ ਵਾਲੇ ਰੂਮੀ ਤੇ ਖੁਰਸ਼ੇਦ ਭਵਨਾਗਰੀ ਦੇ ਦੋ ਜਵਾਨ ਮੁੰਡੇ, ਜੋ ਆਪਣੀ ਮੌਤ ਤੋਂ ਬਾਅਦ ਆਪਣੇ ਮਾਂ-ਬਾਪ ਨਾਲ ਗੱਲ ਕਰਦੇ ਨੇ ਤੇ ਉਹੀ ਸਾਰੀ ਗੱਲਬਾਤ ਉਹਨਾਂ ਦੇ ਮਾਂ-ਬਾਪ ਲਿਖ ਕੇ ਇੱਕ ਕਿਤਾਬ ਦੇ ਰੂਪ 'ਚ ਦੁਨੀਆ ਦੇ ਸਾਹਮਣੇ ਰੱਖਦੇ ਨੇ, ਜਿਸ ਵਿੱਚ ਉਹ ਮੌਤ ਤੋਂ ਬਾਅਦ ਆਤਮਾ ਨਾਲ ਕੀ ਹੁੰਦਾ ਹੈ, ਇਹ ਸਭ ਦੱਸਦੇ ਨੇ। ਜੇ ਤੁਸੀਂ ਕੋਈ ਹੋਰ ਕੰਮ ਕਰ ਰਹੇ ਹੋ ਤਾਂ ਅਜੇ ਇਹ ਵੀਡੀਓ ਨਾ ਦੇਖੋ, ਕਿਉਂਕਿ ਇੱਕ ਇੱਕ ਸ਼ਬਦ ਧਿਆਨ ਨਾਲ ਸੁਣਨ ਵਾਲਾ ਹੈ ਤੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਡੀ ਸੋਚ, ਤੁਹਾਡੀ ਜ਼ਿੰਦਗੀ ਬਿਲਕੁਲ ਬਦਲ ਜਾਏਗੀ। ਘਟਨਾ ਵਾਪਰਦੀ ਹੈ 22 ਫਰਵਰੀ 1980 ਨੂੰ। ਇੱਕ ਕਾਰ ਐਕਸੀਡੈਂਟ 'ਚ ਉਹਨਾਂ ਦੇ ਦੋਨਾਂ ਪੁੱਤਰਾਂ ਦੀ ਮੌਤ ਹੋ ਜਾਂਦੀ ਹੈ, ਜਿਸ ਨਾਲ ਉਹਨਾਂ ਦੀ ਦੁਨੀਆ ਬਿਖਰ ਜਾਂਦੀ ਹੈ। ਪਰ ਇੱਕ ਮਹੀਨੇ ਬਾਅਦ ਇੱਕ ਨਵੀਂ ਦੁਨੀਆ ਦਾ ਰਾਹ ਖੁੱਲ੍ਹਦਾ ਹੈ। ਵਿਸਪੀ ਤੇ ਰਾਟੂ ਪਾਰਸੀ ਪਰਿਵਾਰ ਦੇ ਦੋ ਬੱਚੇ, ਜਿਨ੍ਹਾਂ ਨੇ 23 ਫਰਵਰੀ ਨੂੰ ਇੱਕ ਮੋਟਰ ਰੈਲੀ 'ਚ ਹਿੱਸਾ ਲੈਣਾ ਸੀ, ਇਸ ਕਰਕੇ ਉਹ ਇੱਕ ਦਿਨ ਪਹਿਲਾਂ ਆਪਣੀ ਗੱਡੀ ਲੈ ਕੇ ਜਾਂਦੇ ਨੇ ਉਸ ਦਾ ਇੰਜਨ ਟੈਸਟ ਕਰਨ ਲਈ, ਪਰ ਉਹ ਕਦੇ ਵਾਪਸ ਨਹੀਂ ਮੁੜਦੇ। ਉਹਨਾਂ ਦੀ ਗੱਡੀ ਇੱਕ ਰੁੱਖ ਨਾਲ ਟਕਰਾ ਗਈ ਤੇ ਦੋਨਾਂ ਦੀ ਮੌਕੇ ਤੇ ਮੌਤ ਹੋ ਗਈ। ਇਹ ਖਬਰ ਸੁਣਦੇ ਹੀ ਉਹਨਾਂ ਦੇ ਮਾਂ-ਬਾਪ ਬਿਲਕੁਲ ਟੁੱਟ ਗਏ। ਪਰ ਇਸ ਇੱਕ ਦੁਰਘਟਨਾ ਨੇ ਉਹਨਾਂ ਦੀ ਹੀ ਨਹੀਂ, ਲੱਖਾਂ ਹੀ ਹੋਰਾਂ ਲੋਕਾਂ ਦੀ ਵੀ ਜ਼ਿੰਦਗੀ ਬਦਲ ਦਿੱਤੀ, ਕਿਉਂਕਿ ਬ੍ਰਹਿਮੰਡ ਦੀ ਯੋਜਨਾ ਕਦੇ ਵੀ ਗਲਤ ਨਹੀਂ ਹੋ ਸਕਦੀ। ਬਸ ਕਿਸੇ ਨਾ ਕਿਸੇ ਨੂੰ ਜਰੀਆ ਬਣਾ ਕੇ ਜ਼ਰੂਰੀ ਸੂਚਨਾ ਧਰਤੀ ਤੇ ਭੇਜੀ ਜਾਂਦੀ ਹੈ ਤਾਂ ਕਿ ਮਾਨਵਤਾ ਸੱਚ ਨੂੰ ਸਮਝ ਸਕੇ। ਸੰਸਕਾਰ ਤੋਂ 29 ਦਿਨਾਂ ਬਾਅਦ ਉਹਨਾਂ ਦੀ ਇੱਕ ਗੁਆਂਢਣ ਉਹਨਾਂ ਦੇ ਘਰ ਆਉਂਦੀ ਹੈ ਤੇ ਦੱਸਦੀ ਹੈ ਕਿ ਤੁਹਾਡੇ ਦੋਨਾਂ ਬੱਚਿਆਂ ਦੀਆਂ ਆਤਮਾਵਾਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀਆਂ ਨੇ। ਉਹ ਗੱਲ ਆਪਣੇ ਮਾਂ-ਬਾਪ ਨਾਲ ਕਿੱਦਾਂ ਕਰਦੇ ਸੀ, ਉਹ ਪ੍ਰੋਸੈਸ ਵੀਡੀਓ ਦੇ ਅਖੀਰ 'ਚ ਜਾਣਦੇ ਆ। ਉਹ ਸਾਰੀ ਗੱਲਬਾਤ ਜਿਸ ਕਿਤਾਬ ਦੇ ਵਿੱਚ ਦਰਜ ਹੈ, ਉਸ ਦਾ ਨਾਂ ਹੈ The Laws of Spirit World, ਜਿਸ ਨੂੰ ਪੜ੍ਹ ਕੇ ਇਹ ਪਤਾ ਲੱਗਦਾ ਹੈ ਕਿ ਅਧਿਆਤਮਿਕ ਅਸਲ 'ਚ ਕੀ ਹੈ। ਕਾਫੀ ਸਾਰੇ ਐਦਾਂ ਦੇ ਸਵਾਲਾਂ ਦੇ ਜਵਾਬ ਇਸ ਬੁੱਕ 'ਚ ਨੇ ਜੋ ਅਸੀਂ ਸਾਰੀ ਉਮਰ ਜਾਣਨ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ, ਜਿਵੇਂ ਕਿ ਕੀ ਮੌਤ ਤੋਂ ਬਾਅਦ ਵੀ ਕੋਈ ਜ਼ਿੰਦਗੀ ਹੈ, ਅਸੀਂ ਧਰਤੀ ਤੇ ਕਿਉਂ ਆਏ ਹਾਂ, ਮੇਰੀ ਜ਼ਿੰਦਗੀ ਦਾ ਉਦੇਸ਼ ਕੀ ਹੈ, ਵਗੈਰਾ ਵਗੈਰਾ। ਇਹ ਕਿਤਾਬ ਨੂੰ ਪੜ੍ਹ ਕੇ ਸਭ ਤੋਂ ਪਹਿਲੀ ਚੀਜ਼ ਜੋ ਸੋਚ ਨੂੰ ਬਦਲਦੀ ਹੈ, ਉਹ ਹੈ ਮੌਤ ਨੂੰ ਸਕਾਰਾਤਮਕ ਲੈਣਾ। ਵਿਸਪੀ ਤੇ ਰਾਟੂ ਦੱਸਦੇ ਨੇ ਕਿ ਇਹ ਸਰੀਰ ਛੱਡਣ ਤੋਂ ਬਾਅਦ ਸਾਡੀ ਆਤਮਾ ਆਪਣੇ ਘਰ ਵਾਪਸ ਚਲੀ ਜਾਂਦੀ ਹੈ, ਕਿਉਂਕਿ ਸਾਡਾ ਅਸਲੀ ਘਰ ਸਪਿਰਿਟ ਵਰਲਡ ਹੈ ਤੇ ਇਸ ਦੇ 7 ਰੈਲਮ ਨੇ, ਮਤਲਬ 7 ਖੇਤਰ ਨੇ। ਉਹਨਾਂ ਦੇ ਅੰਦਰ 10-10 ਪੜਾਅ ਨੇ। ਜੋ ਸਭ ਤੋਂ ਥੱਲੇ ਵਾਲਾ ਖੇਤਰ ਹੈ, ਉਹ ਸਭ ਤੋਂ ਡਾਰਕ ਹੈ। ਜਿੰਨੀਆਂ ਵੀ ਨੈਗੇਟਿਵ ਆਤਮਾਵਾਂ, ਜਿਨ੍ਹਾਂ ਨੇ ਬਹੁਤ ਬੁਰੇ ਕਰਮ ਕੀਤੇ ਹੁੰਦੇ ਨੇ, ਉਹ ਉਸ ਖੇਤਰ 'ਚ ਜਾਂਦੀਆਂ ਨੇ। ਉਸ ਖੇਤਰ 'ਚ ਕਾਫੀ ਪੀੜਾ 'ਚੋਂ ਗੁਜ਼ਰਨਾ ਪੈਂਦਾ ਹੈ।
ਐਦਾਂ ਹੀ ਦੂਜਾ ਤੇ ਤੀਜਾ ਡਾਰਕ ਖੇਤਰ ਨੇ। ਚੌਥਾ ਥੋੜਾ ਥੋੜਾ ਸਾਡੀ ਧਰਤੀ ਨਾਲ ਮਿਲਦਾ ਜੁਲਦਾ ਹੈ। ਪੰਜਵਾਂ, ਛੇਵਾਂ ਤੇ ਆਖਰੀ ਸੱਤਵਾਂ ਤਾਂ ਬਹੁਤ ਹੀ ਸੁੰਦਰ ਖੇਤਰ ਹੈ, ਜਿਸ ਦੀ ਅਸੀਂ ਕਲਪਨਾ ਵੀ ਨਹੀਂ ਕਰ ਸਕਦੇ। ਪਰ ਇੱਥੇ ਮਨ 'ਚ ਇੱਕ ਸਵਾਲ ਆਉਂਦਾ ਹੈ ਕਿ ਇਹ ਫੈਸਲਾ ਕੌਣ ਕਰਦਾ ਹੈ ਕਿ ਅਸੀਂ ਕਿੱਥੇ ਜਾ ਕੇ ਰਹਿਣਾ ਹੈ, ਗੋਡ ਜਾਂ ਕੋਈ ਹੋਰ? ਨਹੀਂ ਨਹੀਂ, ਇਹਨਾਂ 'ਚੋਂ ਕੋਈ ਵੀ ਨਹੀਂ। ਅਸੀਂ ਆਪ ਹੀ ਇਹ ਫੈਸਲਾ ਕਰਦੇ ਹਾਂ। ਸਾਡਾ ਅਵਚੇਤਨ ਮਨ, ਸਾਡੇ ਆਕਾਸ਼ਿਕ ਰਿਕਾਰਡ 'ਚੋਂ ਸਭ ਕੁਝ ਦਰਜ ਹੋ ਰਿਹਾ ਹੈ ਜੋ ਅਸੀਂ ਇਸ ਧਰਤੀ ਤੇ ਕੀਤਾ ਹੈ। ਉਸੇ ਦੇ ਆਧਾਰ ਤੇ ਕਿ ਅਸੀਂ ਚੰਗੇ ਕਰਮ ਕੀਤੇ ਜਾਂ ਮਾੜੇ, ਅਸੀਂ ਕਿਵੇਂ ਰਹੇ ਇਸ ਦੁਨੀਆ 'ਚ, ਉਸੇ ਦੇ ਹਿਸਾਬ ਨਾਲ ਸਾਡਾ ਅਵਚੇਤਨ ਮਨ ਸਾਡੀ ਆਤਮਾ ਨੂੰ ਥੱਲੇ ਦੇ ਖੇਤਰ ਜਾਂ ਉੱਪਰ ਵਾਲੇ ਖੇਤਰ 'ਚ ਭੇਜਦਾ ਹੈ। ਹੁਣ ਸਵਾਲ ਉੱਠਦਾ ਹੈ ਕਿ ਜਦੋਂ ਅਸੀਂ ਬਿਲੋਂਗ ਹੀ ਸਪਿਰਿਟ ਵਰਲਡ ਨੂੰ ਕਰਦੇ ਹਾਂ, ਤਾਂ ਅਸੀਂ ਆਪਣਾ ਘਰ ਛੱਡ ਕੇ ਧਰਤੀ ਤੇ ਕੀ ਕਰਨ ਆਉਂਦੇ ਹਾਂ? ਕਿਉਂਕਿ ਧਰਤੀ ਤਾਂ ਬਹੁਤ ਹੀ ਔਖਾ ਸਕੂਲ ਹੈ, ਦੁੱਖ ਹੀ ਦੁੱਖ ਨੇ ਇੱਥੇ ਤਾਂ। ਇਹ ਜਨਮ ਮਰਨ ਦੇ ਚੱਕਰ 'ਚ ਕਿਉਂ ਫਸੇ ਹਾਂ ਅਸੀਂ? ਅਸਲ 'ਚ ਹਰ ਆਤਮਾ ਦਾ ਉਦੇਸ਼ ਹੁੰਦਾ ਹੈ ਆਪਣੇ ਆਪ ਦੀ ਤਰੱਕੀ ਕਰਨਾ ਤੇ ਉੱਪਰ ਵਾਲੇ ਖੇਤਰ 'ਚ ਜਾਣਾ। ਪਰ ਉੱਥੇ ਰਹਿ ਕੇ ਐਦਾਂ ਕਰਨਾ ਇੱਕ ਲੰਬਾ ਪ੍ਰੋਸੈਸ ਹੈ। ਕਾਫੀ ਜ਼ਿਆਦਾ ਸਮਾਂ ਲੱਗਦਾ ਇੱਕ ਖੇਤਰ ਤੋਂ ਦੂਜੇ ਖੇਤਰ ਤੱਕ ਪਹੁੰਚਣ 'ਚ, ਜਾਂ ਇਹ ਕਹਿ ਲਓ ਕਿ ਇੱਕ ਕਲਾਸ ਤੋਂ ਅਗਲੀ ਕਲਾਸ 'ਚ ਪਹੁੰਚਣ ਤੱਕ। ਇਸ ਕਰਕੇ ਆਤਮਾਵਾਂ ਧਰਤੀ ਤੇ ਆਉਂਦੀਆਂ ਨੇ ਟ੍ਰੇਨਿੰਗ ਲੈਣ, ਔਖੇ ਤੋਂ ਔਖੇ ਟੈਸਟ ਦਿੰਦੀਆਂ ਨੇ। ਸਾਰੀਆਂ ਹੀ ਆਤਮਾਵਾਂ ਨੂੰ ਤਕਰੀਬਨ ਸਾਰੇ ਹੀ ਟੈਸਟ ਦੇਣੇ ਪੈਂਦੇ ਨੇ। ਬਸ ਫਰਕ ਸਿਰਫ ਇੰਨਾ ਹੈ ਕਿ ਕਈ ਇੰਟੈਲੀਜੈਂਟ ਇੱਕ ਲਾਈਫ ਟਾਈਮ 'ਚ ਹੀ ਕਾਫੀ ਕੁਝ ਸਿੱਖ ਕੇ ਅਗਲੀ ਕਲਾਸ 'ਚ ਹੋ ਜਾਂਦੀਆਂ ਨੇ। ਜਿਵੇਂ ਕਿ ਕਈ ਸਟੂਡੈਂਟ ਇੱਕ ਸਾਲ 'ਚ ਦੋ ਤਿੰਨ ਕਲਾਸਾਂ ਇਕੱਠੀਆਂ ਕਰ ਲੈਂਦਾ ਹੈ। ਅੱਗੇ ਉਹ ਲੜਕੇ ਦੱਸਦੇ ਨੇ ਕਿ ਆਤਮਾ ਕਿੱਥੇ ਜਨਮ ਲਏਗੀ, ਕਿਹੋ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰੇਗੀ, ਇਹ ਵੀ ਫੈਸਲਾ ਆਤਮਾ ਆਪ ਹੀ ਕਰਦੀ ਹੈ। ਉਹ ਐਦਾਂ ਦਾ ਪਲਾਨ ਲੈ ਕੇ ਆਉਂਦੀ ਹੈ ਕਿ ਉਸ ਨੂੰ ਸਪਿਰਿਟ ਵਰਲਡ 'ਚ ਮੌਤ ਤੋਂ ਬਾਅਦ ਅਗਲਾ ਰੈਲਮ, ਜਾਣੀ ਕਿ ਅਗਲਾ ਖੇਤਰ ਮਿਲੇ। ਪਰ ਜਦੋਂ ਅਸੀਂ ਇਸ ਧਰਤੀ ਤੇ ਆਉਂਦੇ ਆ ਤਾਂ ਇਹ ਸਭ ਕੁਝ ਭੁੱਲ ਜਾਂਦੇ ਆ। ਸਾਡੇ ਚੇਤਨ ਮਨ 'ਚ ਕੋਈ ਸੂਚਨਾ ਨਹੀਂ ਹੁੰਦੀ। ਇਹ ਸਾਰੀ ਜਾਣਕਾਰੀ ਸਾਡੇ ਅਵਚੇਤਨ ਮਨ 'ਚ ਹੁੰਦੀ ਹੈ। ਇੱਕ ਹੋਰ ਚੀਜ਼ ਜੋ ਮਹੱਤਵਪੂਰਨ ਹੈ, ਉਹ ਹੈ ਧਰਤੀ ਤੇ ਹੋਣ ਵਾਲੇ ਕ੍ਰਾਈਮ ਤੇ ਪਾਪ। ਧਰਤੀ ਤੇ ਹੋਣ ਵਾਲੇ ਕ੍ਰਾਈਮ ਨੂੰ ਅਸੀਂ ਇੱਥੋਂ ਦੇ ਕਾਨੂੰਨ ਦੇ ਹਿਸਾਬ ਨਾਲ ਡਿਸਾਈਡ ਕਰਦੇ ਹਾਂ। ਇਸ ਦੇ ਵਿੱਚ ਸਜ਼ਾ ਤਾਂ ਹੀ ਮਿਲਦੀ ਹੈ ਜੇ ਜ਼ੁਲਮ ਦਾ ਸਬੂਤ ਮਿਲ ਜਾਵੇ, ਪਰ ਪਾਪ ਹਮੇਸ਼ਾ ਰਿਕਾਰਡ ਹੋ ਰਹੇ ਹੁੰਦੇ ਨੇ, ਕਿਉਂਕਿ ਇਹ ਸਾਡੇ ਆਕਾਸ਼ਿਕ ਰਿਕਾਰਡ 'ਚ ਹਰ ਸਮੇਂ ਦਰਜ ਹੁੰਦੇ ਰਹਿੰਦੇ ਨੇ। ਜਦੋਂ ਜੋ ਵੀ ਪਾਪ ਕੀਤਾ ਹੈ, ਉਸ ਬਾਰੇ ਕਿਸੇ ਨੂੰ ਪਤਾ ਲੱਗਿਆ ਜਾਂ ਨਾ ਪਤਾ ਲੱਗਿਆ, ਸਾਨੂੰ ਇਸ ਧਰਤੀ ਤੇ ਉਹਦੀ ਸਜ਼ਾ ਮਿਲੀ ਜਾਂ ਨਾ ਮਿਲੀ, ਕੋਈ ਫਰਕ ਨਹੀਂ ਪੈਂਦਾ ਇਸ ਨਾਲ, ਪਰ ਉਹ ਸਾਡੇ ਖਾਤੇ 'ਚ ਦਰਜ ਹੋ ਹੀ ਰਿਹਾ ਹੈ। ਵਿਸਪੀ ਤੇ ਰਾਟੂ ਕਹਿੰਦੇ ਨੇ ਕਿ ਹਰ ਇਨਸਾਨ ਨੂੰ ਆਪਣੇ ਇਰਾਦੇ ਚੈੱਕ ਕਰਦੇ ਰਹਿਣਾ ਚਾਹੀਦਾ ਹੈ। ਮੰਨ ਲਓ ਕਿਸੇ ਨੇ ਕੋਈ ਬਹੁਤ ਵੱਡਾ ਦਾਨ ਕੀਤਾ ਹੈ, ਪਰ ਉਸ ਦਾ ਇਰਾਦਾ ਉਸ ਦਾਨ ਕਰਨ ਦੇ ਪਿੱਛੇ ਇਹ ਹੋਵੇ ਕਿ ਲੋਕ ਮੇਰੀ ਵਾਹ-ਵਾਹ ਕਰਨ, ਮੇਰੀ ਬੱਲੇ-ਬੱਲੇ ਹੋ ਜਾਏ, ਲੋਕ ਮੈਨੂੰ ਦਾਨੀ ਕਹਿਣ ਲੱਗਣ। ਜੇ ਉਸਨੇ ਇਹ ਸੋਚ ਕੇ ਦਾਨ ਕੀਤਾ ਹੈ ਤਾਂ ਉਸ ਦਾ ਇਹ ਚੰਗਾ ਕਰਮ ਨਹੀਂ ਮੰਨਿਆ ਜਾਏਗਾ, ਕਿਉਂਕਿ ਉੱਪਰ ਵੱਲ ਦਾ ਕੈਮਰਾ ਤੁਹਾਡੇ ਇਰਾਦੇ ਵੀ ਰਿਕਾਰਡ ਕਰਦਾ ਹੈ, ਮਨ ਦੀ ਮਨਸ਼ਾ ਵੀ ਸਮਝਦਾ ਹੈ। ਇੱਕ ਹੋਰ ਚੀਜ਼ ਜੋ ਸ਼ਾਇਦ ਸਾਰੇ ਨਾ ਜਾਣਦੇ ਹੋਣ, ਇਸ ਕਿਤਾਬ 'ਚ ਦੱਸੀ ਗਈ ਹੈ ਕਿ ਸਾਡੇ ਸਭ ਦੇ ਮਾਰਗਦਰਸ਼ਕ ਦੂਤ ਹੁੰਦੇ ਨੇ। ਇਹ ਬਹੁਤ ਹੀ ਪੋਜ਼ਿਟਿਵ ਆਤਮਾਵਾਂ ਹੁੰਦੀਆਂ ਨੇ ਜੋ ਪਹਿਲਾਂ ਕਦੇ ਧਰਤੀ ਤੇ ਰਹਿੰਦੀਆਂ ਸੀ ਤੇ ਆਪਣੇ ਚੰਗੇ ਕਰਮਾਂ ਕਰਕੇ ਜਨਮ ਮਰਨ ਤੋਂ ਮੁਕਤ ਹੋ ਚੁੱਕੀਆਂ ਨੇ ਤੇ ਹੁਣ ਉਹ ਸਪਿਰਿਟ ਵਰਲਡ ਦੇ ਵਿੱਚ ਰਹਿੰਦੀਆਂ ਨੇ। ਸਾਡੀ ਆਤਮਾ ਰੋਜ਼ ਉਹਨਾਂ ਨੂੰ ਮਿਲਣ ਜਾਂਦੀ ਹੈ। ਇਹ ਉਦੋਂ ਹੁੰਦਾ ਹੈ ਜਦੋਂ ਅਸੀਂ ਗਹਿਰੀ ਨੀਂਦ 'ਚ ਹੁੰਨੇ ਆ। ਸਾਡੀ ਆਤਮਾ ਸਾਡੇ ਸਰੀਰ ਨਾਲ ਇੱਕ ਕੋਰਡ ਨਾਲ ਜੁੜੀ ਹੁੰਦੀ ਹੈ, ਜਿਸ ਨੂੰ ਕਹਿੰਦੇ ਨੇ ਸਿਲਵਰ ਕੋਰਡ। ਇਹ ਇਸ ਕਰਕੇ ਹੁੰਦਾ ਹੈ ਕਿ ਆਤਮਾ ਕਿਤੇ ਸਰੀਰ ਤੋਂ ਅਲੱਗ ਨਾ ਹੋ ਜਾਏ। ਦੋਸਤੋ, ਕਈਆਂ ਨੇ ਇਹ ਅਨੁਭਵ ਵੀ ਕੀਤਾ ਹੋਣਾ ਕਿ ਜਦੋਂ ਅਸੀਂ ਕਿਸੇ ਸਮੱਸਿਆ 'ਚ ਫਸੇ ਹੁੰਨੇ ਆ ਤੇ ਸਾਨੂੰ ਗਹਿਰੀ ਨੀਂਦ ਆ ਜਾਵੇ ਤਾਂ ਉੱਠਦੇ ਹੀ ਸਾਨੂੰ ਲੱਗਦਾ ਹੈ ਕਿ ਮਿਲ ਗਿਆ ਹੱਲ। ਇਹ ਇਸ ਕਰਕੇ ਹੁੰਦਾ ਹੈ ਕਿ ਸਾਡੀ ਆਤਮਾ ਆਪਣੇ ਮਾਰਗਦਰਸ਼ਕ ਦੂਤ ਨੂੰ ਮਿਲ ਕੇ ਉਸ ਸਮੱਸਿਆ ਦਾ ਹੱਲ ਲੈ ਕੇ ਆਉਂਦੀ ਹੈ। ਇੱਕ ਹੋਰ ਗੱਲ ਇਸ ਬੁੱਕ 'ਚ ਲਿਖੀ ਹੈ ਜੋ ਅਸੀਂ ਅਕਸਰ ਸੋਚਦੇ ਹਾਂ, ਕਈ ਵਾਰ ਆਪਣੇ ਵੱਡਿਆਂ ਤੋਂ ਵੀ ਪੁੱਛਦੇ ਹਾਂ, ਉਹ ਹੈ ਕਿ ਕੋਈ ਬੱਚਾ ਕਿਉਂ ਛੋਟੀ ਉਮਰ 'ਚ ਹੀ ਇਸ ਦੁਨੀਆ ਤੋਂ ਚਲਾ ਜਾਂਦਾ ਹੈ, ਐਵੇਂ ਕਿਉਂ ਹੁੰਦਾ ਹੈ? ਇਸ ਦਾ ਜਵਾਬ ਇਸ ਕਿਤਾਬ ਦੇ ਵਿੱਚ ਲਿਖਿਆ ਹੈ। ਜਦੋਂ ਕੋਈ ਆਤਮਾ ਇਸ ਧਰਤੀ ਤੇ ਆਉਂਦੀ ਹੈ ਆਪਣੀ ਗਰੋਥ ਦੇ ਲਈ ਤੇ ਉਸ ਨੂੰ ਲੱਗਦਾ ਹੈ ਕਿ ਉਸ ਦੀ ਗਰੋਥ ਨਹੀਂ ਹੋ ਰਹੀ, ਉਸ ਦੇ ਆਸ-ਪਾਸ ਦਾ ਮਾਹੌਲ ਕੁਝ ਐਦਾਂ ਦਾ ਹੈ ਜੋ ਉਸ ਦੀ ਗਰੋਥ ਦੀ ਬਜਾਏ ਉਸ ਨੂੰ ਹੋਰ ਥੱਲੇ ਲਿਜਾ ਰਿਹਾ ਹੈ, ਤਾਂ ਉਹ ਡਰ ਜਾਂਦੀ ਹੈ ਕਿ ਕਿਤੇ ਉਸ ਦਾ ਖੇਤਰ ਥੱਲੇ ਵਾਲਾ ਨਾ ਹੋ ਜਾਏ। ਤਾਂ ਉਸ ਦਾ ਅਵਚੇਤਨ ਮਨ ਭਗਵਾਨ ਨੂੰ ਬੇਨਤੀ ਕਰਦਾ ਹੈ ਕਿ ਤੁਸੀਂ ਮੈਨੂੰ ਵਾਪਸ ਬੁਲਾ ਲਓ। ਜੇ ਭਗਵਾਨ ਨੂੰ ਉਸ ਦੀ ਬੇਨਤੀ ਸਹੀ ਲੱਗਦੀ ਹੈ ਤਾਂ ਉਹ ਉਸ ਨੂੰ ਵਾਪਸ ਬੁਲਾ ਲੈਂਦੇ ਨੇ। ਇੱਥੇ ਇੱਕ ਹੋਰ ਮਜ਼ੇ ਦੀ ਗੱਲ ਹੈ ਕਿ ਗੋਡ ਇਹਨਾਂ ਸੱਤਾਂ ਰੈਲਮ ਚੋਂ ਕਿਸੇ ਵੀ ਰੈਲਮ 'ਚ ਨਹੀਂ ਰਹਿੰਦੇ, ਉਹ ਇਹਨਾਂ ਸਭ ਤੋਂ ਪਰੇ ਨੇ। ਜੇ ਤੁਸੀਂ ਆਪਣੇ ਆਪ ਨੂੰ ਹੀਲ ਕਰਨਾ ਚਾਹੁੰਦੇ ਹੋ ਤਾਂ ਇਹ ਬੁੱਕ ਪੜ੍ਹਨੀ ਚਾਹੀਦੀ ਹੈ। ਮੈਂ ਇਹ ਬੁੱਕ 2021 'ਚ ਪੜ੍ਹੀ ਸੀ ਜਦੋਂ ਮੇਰੇ ਮਦਰ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਸਨ। ਦਿਮਾਗ 'ਚ ਕਈ ਸਵਾਲ ਸੀ ਜਿਨ੍ਹਾਂ ਦੇ ਇਸ ਬੁੱਕ ਨੂੰ ਪੜ੍ਹ ਕੇ ਜਵਾਬ ਮਿਲੇ। ਦੋਸਤੋ, ਇੱਕ ਗੱਲ ਨੂੰ ਕਦੇ ਨਾ ਭੁੱਲਣਾ ਕਿ ਅਸੀਂ ਅਧਿਆਤਮਿਕ ਪ੍ਰਾਣੀ ਹਾਂ। ਮਨੁੱਖੀ ਸਰੀਰ ਸਿਰਫ ਇੱਕ ਬਸਤਰ ਹੈ ਜੋ ਅਸੀਂ ਇਸ ਧਰਤੀ ਤੇ ਆਉਣ ਲਈ ਪਹਿਨਦੇ ਹਾਂ। ਅਸੀਂ ਮਨੁੱਖ ਨਹੀਂ ਹਾਂ, ਆਤਮਾ ਬਹੁਤ ਸ਼ਕਤੀਸ਼ਾਲੀ ਹੈ। ਇਹ ਬਸਤਰ ਹੈ ਜਾਂ ਨਹੀਂ ਹੈ ਕੋਈ ਫਰਕ ਨਹੀਂ ਪੈਂਦਾ, ਆਤਮਾ ਅਮਰ ਹੈ ਤੇ ਅਮਰ ਹੀ ਰਹੇਗੀ। ਆਤਮਾ ਉਸ ਪਰਮਾਤਮਾ ਦਾ ਹੀ ਇੱਕ ਅੰਸ਼ ਹੈ। ਜੇ ਉਹ ਸ਼ਕਤੀਸ਼ਾਲੀ ਹੈ ਤਾਂ ਉਸ ਦਾ ਅੰਸ਼ ਸ਼ਕਤੀਹੀਣ ਕਿਵੇਂ ਹੋ ਸਕਦਾ ਹੈ? ਮੁਸ਼ਕਿਲ ਆਉਣ ਤੇ ਘਬਰਾਇਆ ਨਾ ਕਰੋ। ਜਦੋਂ ਤੱਕ ਸਾਰੇ ਸਬਕ ਸਿੱਖ ਨਹੀਂ ਲੈਂਦੇ, ਆਉਣਾ ਹੀ ਪੈਣਾ ਬਾਰ-ਬਾਰ। ਚੰਗਾ ਇਹੀ ਹੈ ਕਿ ਜੋ ਮੁਸ਼ਕਿਲ ਆਏ ਉਸ ਨੂੰ ਖਿੜੇ ਮੱਥੇ ਸਵੀਕਾਰ ਕਰੋ ਤੇ ਉਸ ਨੂੰ ਪੜ੍ਹੇ ਹੋਏ ਸਬਕ ਦਾ ਹਿੱਸਾ ਬਣਾਓ।
ਐਦਾਂ ਕਰਨ ਦੇ ਨਾਲ ਜਲਦੀ ਅਗਲੇ ਖੇਤਰ ਦੇ ਵਿੱਚ ਪਹੁੰਚਣ ਦਾ ਰਾਹ ਖੁੱਲ੍ਹਦਾ ਹੈ। ਹੁਣ ਗੱਲ ਕਰਦੇ ਹਾਂ ਉਸ ਪ੍ਰੋਸੈਸ ਦੀ ਜਿਸ ਨੂੰ ਵਰਤ ਕੇ ਇਹ ਕਿਤਾਬ ਲਿਖੀ ਗਈ ਹੈ। ਇਹ ਕਿਤਾਬ ਆਟੋ ਰਾਈਟਿੰਗ ਦੇ ਥਰੂ ਲਿਖੀ ਗਈ ਹੈ। ਆਟੋ ਰਾਈਟਿੰਗ ਕਰਨ ਵਾਲੇ ਆਪਣੇ ਹੱਥ 'ਚ ਪੈਨ ਫੜ ਕੇ ਉਸ ਨੂੰ ਪੇਪਰ ਤੇ ਰੱਖ ਦਿੰਦੇ ਨੇ। ਆਤਮਾ ਆਪਣੇ ਆਪ ਉਸ ਪੈਨ ਨੂੰ ਹਿਲਾ ਕੇ ਜੋ ਲਿਖਵਾਉਣਾ ਹੁੰਦਾ ਹੈ, ਉਹ ਲਿਖਵਾ ਦਿੰਦੀ ਹੈ। ਮਤਲਬ ਇਹ ਕਹਿ ਲਵੋ ਕਿ ਆਪਣੇ ਆਪ ਪੈਨ ਚੱਲਦਾ ਲਿਖਣ ਲਈ। ਆਟੋ ਰਾਈਟਿੰਗ ਕਰਨ ਲਈ ਦੋਨਾਂ ਧਿਰਾਂ 'ਚ ਇੱਕ ਸਹਿਮਤੀ ਹੁੰਦੀ ਹੈ, ਜਿਸ ਕਰਕੇ ਇਹ ਸੰਭਵ ਹੋ ਸਕਦਾ ਹੈ। ਖੁਸ਼ ਰਹੋ, ਹੱਸਦੇ ਰਹੋ। ਉਮੀਦ ਕਰਦੇ ਹਾਂ ਵੀਡੀਓ ਪਸੰਦ ਆਈ ਹੋਵੇਗੀ। ਧੰਨਵਾਦ।